ਜਿਹੜਾ ਸਾਡੀਆਂ ਸਤਿਕਾਰਯੋਗ ਮਾਵਾਂ ਤੇ ਭੈਣਾਂ ਤੇ ਬਜ਼ੁਰਗਾਂ ਨੂੰ ਰਾਸ਼ਨ ਵੰਡ ਸਮਾਰੋਹ ਕਰਕੇ ਹਰ ਇੱਕ ਸਾਲ ਦੀ ਤਰ੍ਹਾਂ ਲੋਕਾਂ ਦੇ ਨਾਲ ਖੜ੍ਹਨਾ ਤੇ ਐਡਾ ਵਧੀਆ ਬੀੜਾ ਚੱਕਣਾ, ਇਹ ਸਭਾ ਦਾ ਮੈਂ ਪਿਛਲੇ ਸਮੇਂ ਤੋਂ ਦੇਖ ਰਿਹਾ ਵੀ ਚਾਹੇ ਲੋਕਡਾਊਨ ਵੀ ਹੋਇਆ, ਇਹ ਸਭਾ ਨੇ ਆਪਣੇ ਕੰਮ ਨੂੰ ਪਿੱਛੇ ਨਹੀਂ ਹਟਾਇਆ। ਇਹ ਭਾਗਾਂ ਵਾਲੇ ਲੋਕਾਂ ਦੇ ਵਿੱਚ ਕਰਮਾਂ 'ਚ ਲਿਖਿਆ ਹੁੰਦਾ ਇਹੋ ਜਿਹੀ ਸੇਵਾ ਕਰਨੀ। ਸਾਡੀ ਨਾਰੀ ਸ਼ਕਤੀ ਵੀ ਜਿਹੜੀ ਅੱਜ ਇਸ ਕੰਮ ਦੇ ਵਿੱਚ ਆਪਣਾ ਵੱਧ ਚੜ੍ਹ ਕੇ ਯੋਗਦਾਨ ਪਾ ਰਹੀ ਆ ਔਰ ਮੋਢੇ ਨਾਲ ਮੋਢਾ ਲਾ ਕੇ ਇਹ ਹਰ ਕੰਮ ਦੇ ਵਿੱਚ ਸਾਡੇ ਨਾਲ ਖੜ੍ਹੀ ਆ। ਮੈਂ ਹਲਕਾ ਸੈਂਟਰ ਦਾ ਸੇਵਾਦਾਰ ਹੋਣ ਦੇ ਨਾਤੇ ਇਹ ਸਾਰੀ ਸੁਸਾਇਟੀ ਦਾ ਧੰਨਵਾਦ ਕਰਦਾ ਔਰ ਗੋਲਡੀ ਸੱਭਰਵਾਲ ਜੀ ਔਰ ਸਾਰੇ ਹੀ ਸਾਡੇ ਸਾਥੀ ਜਿੰਨੇ ਵੀ ਆਏ ਆ ਇਸ ਕੰਮ ਦੇ ਵਿੱਚ ਆਪਣਾ ਆਪਣਾ ਜਿਨ੍ਹਾਂ ਨੇ ਯੋਗਦਾਨ ਪਾਇਆ, ਪਰਮਾਤਮਾ ਉਹਨਾਂ ਤੇ ਪ੍ਰਭੂ ਰਾਮ ਹਰ ਵੇਲੇ ਆਪਣੀ ਕਿਰਪਾ ਬਣਾ ਕੇ ਰੱਖੇ। ਇਸੇ ਤਰ੍ਹਾਂ ਹੀ ਸਮਾਜ ਔਰ ਆਪਾਂ ਲੋਕਾਂ ਦੀ ਸੇਵਾ ਕਰਦੇ ਰਹੀਏ। ਜੈ ਸ਼੍ਰੀ ਰਾਮ।
ਮੈਂ ਗੋਲਡੀ ਸੱਭਰਵਾਲ ਲੋਕ ਸੇਵਾ ਸੋਸਾਇਟੀ ਦਾ ਪ੍ਰਭਾਰੀ ਹਾਂ। ਸਾਡੀ ਸੁਸਾਇਟੀ ਵੱਲੋਂ ਹਰ ਮਹੀਨੇ 55 ਜ਼ਰੂਰਤਮੰਦ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਜਾਂਦਾ ਹੈ ਔਰ ਉਹਦੇ ਨਾਲ ਨਾਲ ਜੋ ਵੀ ਉਹਨਾਂ ਨੂੰ ਕੋਈ ਤਕਲੀਫ ਹੁੰਦੀ ਹੈ, ਉਸ ਤਕਲੀਫ ਦਾ ਹੱਲ ਕੀਤਾ ਜਾਂਦਾ, ਜਿਸ ਤਰ੍ਹਾਂ ਕਿ ਅੱਖਾਂ ਦੇ ਫ੍ਰੀ ਕੈਂਪ ਲਗਾ ਕੇ ਉਹਨਾਂ ਦੇ ਆਪਰੇਸ਼ਨ ਕਰਾਏ ਜਾਂਦੇ ਹਨ, ਨਿઃਸ਼ੁਲਕ ਐਨਕਾਂ ਵੰਡੀਆਂ ਜਾਂਦੀਆਂ ਹਨ ਔਰ ਉਹਨਾਂ ਨੂੰ ਮੈਡੀਕਲ ਸਹਾਇਤਾ ਵੀ ਦਿੱਤੀ ਜਾਂਦੀ ਹੈ ਹਰ ਤਰ੍ਹਾਂ ਦੀ। ਅੱਜ ਸਾਡੇ ਕਾਰਜਕ੍ਰਮ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਇਸ ਇਲਾਕੇ ਦੇ ਐਮਐਲਏ ਸਾਹਿਬ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਆਏ ਸੀਗੇ ਔਰ ਉਹਨਾਂ ਨੇ ਵੀ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਕਿ ਮੈਂ ਲੋਕ ਸੇਵਾ ਸੋਸਾਇਟੀ ਔਰ ਤੁਹਾਡੀ ਸਾਰੀ ਟੀਮ ਦੇ ਪਹਿਲੇ ਵੀ ਨਾਲ ਸੀ ਤੇ ਹੁਣ ਵੀ ਅੱਗੋਂ ਵੀ ਨਾਲ ਰਹੂੰਗਾ ਜੀ।
ਤੇ ਕਿੰਨਵਾਂ ਰਾਸ਼ਨ ਵੰਡ ਸਮਾਰੋਹ ਤੇ ਕਿੰਨੇ ਮਹਿਲਾਵਾਂ ਨੂੰ ਵੰਡ ਦਿੱਤਾ ਗਿਆ?
158ਵਾਂ ਰਾਸ਼ਨ ਵਿਤਰਨ ਸਮਾਰੋਹ ਹੈ, ਲਗਭਗ ਪਿਛਲੇ 13-14 ਸਾਲਾਂ ਤੋਂ ਲਗਾਤਾਰ, ਔਰ ਹਰ ਮਹੀਨੇ 55 ਜ਼ਰੂਰਤਮੰਦ ਪਰਿਵਾਰਾਂ ਨੂੰ ਅਸੀਂ ਰਾਸ਼ਨ ਦਿੰਦੇ ਹਾਂ।
ਅਗਲੇ ਆਉਣ ਵਾਲੇ ਸਮੇਂ 'ਚ ਉਪਰਾਲਾ ਜਾਰੀ ਰਹੂਗਾ?
ਹਾਂਜੀ, ਮਹਾਮਾਈ ਦੀ ਕਿਰਪਾ ਰਹੇਗੀ, ਉਸ ਬਾਲਾ ਜੀ ਮਹਾਰਾਜ ਦੀ ਕਿਰਪਾ ਰਹੇਗੀ ਔਰ ਇਸੇ ਤਰ੍ਹਾਂ ਇਹ ਜਿਹੜੀ ਸੇਵਾ ਹੈ ਇਹ ਜਾਰੀ ਰਹੇਗੀ ਜੀ।
जी, जय श्री राम। मेरा नाम नीरू शर्मा है। मैं साई विद्या निकेतन की प्रिंसिपल हूँ, स्कूल देख रही हूँ। काफ़ी सालों पुराना हमारा स्कूल है और ये जो संस्था है, यहाँ काफ़ी लंबे समय से जुड़े हुए हैं हम इसके साथ। यहाँ पर जो फ्री में राशन और बुज़ुर्गों की जो भी आप सेवा होती है, वो देखकर बहुत अच्छा लगा और बहुत ही सराहनीय काम है ये। बस इतना ही कहना चाहूँगी कि बहुत ज़्यादा अच्छा लगा। धन्यवाद।
मैम, और भी संस्थाएं, मैसेज क्या देना चाहते हो लुधियाना वासियों को, मैसेज क्या देना चाहते हो?
हाँ जी, हम यही कहना चाहेंगे कि और भी संस्थाएं ऐसे ही अपनी आप चलाएं अलग अलग, सबको उसका फ़ायदा हो और हमारे सहयोग से ही हम अपने देश को आगे ले जा सकते हैं।
ये संस्था काम कर रही है, बढ़िया कर रही फिर आपके
जी बिल्कुल बिल्कुल, बहुत अच्छा संस्था ये काम बहुत बढ़िया कर रही है जी। देखकर बहुत प्रसन्नता हुई। मैं तो और आने वाले यूथ को भी यही सलाह दूंगी कि आने वाला जितना भी यंग बच्चा है, वो इस कार्य में ज़रूर लगे ताकि हमारे देश का।